ਸਤਿ ਸ਼੍ਰੀ ਅਕਾਲ ਜੀ, ਮੈਂ bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube ਚੈਨਲ ਨੂੰ SUBSCRIBE ਵੀ ਕਰ ਲਿਓ। ਜਿਹੜੀਆਂ ਭੈਣਾਂ ਨਿਊ ਸਾਡੇ ਨਾਲ ਜੁੜਦੀਆਂ ਨੇ, ਉਹ ਚੈਨਲ ਨੂੰ SUBSCRIBE ਕਰ ਲਿਆ ਕਰੋ ਜੀ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਜੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੁਹਾਡੇ ਕੋਲ ਪਹੁੰਚ ਜਾਇਆ ਕਰੂਗਾ ਜੀ। ਜਿਹੜੇ ਅੱਜ ਵਾਲੇ ਸੂਟ ਰੈਡੀ ਕੀਤੇ ਨੇ, ਮੇਰੀ ਭੈਣ ਨੇ ਇੱਕ ਨੇ ਸਾਨੂੰ ਫੋਟੋ ਸੈਂਡ ਕੀਤੀ ਸੀ, ਅਸੀਂ ਤੁਹਾਨੂੰ ਫੋਟੋ ਵੀ ਦਿਖਾਵਾਂਗੇ ਵੀ ਕਿਵੇਂ ਦੇ ਸੂਟ ਰੈਡੀ ਕੀਤੇ ਨੇ। ਤਿੰਨੋਂ ਸੂਟ ਆ ਜਿਹੜੇ ਸੀ ਸੇਮ ਕਲਰ ਦੇ ਉੱਪਰ ਰੈਡੀ ਕੀਤੇ ਨੇਗੇ ਸੂਟ, ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਹੁਣ ਕੀ ਕਰਨਾ, ਬਣੇ ਰਹਿਣਾ। ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ ਜੀ, ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਜੀ। ਜਿਹੜੀ ਮੇਰੀ ਭੈਣ ਨੇ ਵੀਡੀਓ ਭੇਜੀ ਸੀ, ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਸਾਨੂੰ ਨਾ ਉਹਨੇ ਆਪਾਂ ਨੂੰ ਫੋਟੋ ਭੇਜੀ ਸੀ ਜੀ। ਲਓ, ਮੈਂ ਇੱਕ ਵਾਰ ਇਦਾਂ ਕਰਕੇ ਦਿਖਾ ਦਿੰਦੀ। ਇਦਾਂ ਕਰਕੇ ਉਹਨਾਂ ਨੇ ਆਪਾਂ ਨੂੰ ਫੋਟੋ ਭੇਜੀ ਸੀਗੀ, ਇੱਕ ਵਾਰ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਐਸ ਦੀ ਹੀ ਸੂਟ ਆਪਾਂ ਨੇ ਉਹਨਾਂ ਨੂੰ ਰੈਡੀ ਕਰਕੇ ਦਿੱਤੇ ਨੇ ਜੀ, ਸੇਮ ਫੋਟੋ ਵਾਲੇ। ਇੱਕ ਵਾਰ ਬ੍ਰਾਈਟਨੈਸ ਵਧਾ ਦਾਂ ਇੱਕ ਵਾਰ, ਇੱਕ ਮਿੰਟ ਰੁਕੋ ਰਵੀ। ਸੇਮ ਹੀ ਆਪਾਂ ਨੇ, ਤੁਸੀਂ ਦੇਖ ਸਕਦੇ ਹੋ, ਸੇਮ ਐਸ it suit ਆ ਜਿਹੜਾ ਰੈਡੀ ਕਰਕੇ ਦਿੱਤਾ ਜੀ। ਬਾਕੀ ਆਪਾਂ ਪ੍ਰੋਪਰ ਡਿਟੇਲ ਦੇ ਵਿੱਚ ਵੀ ਜਾਂਦੇ ਹਾਂ ਜੀ, ਇਹ ਆਪਾਂ ਨੇ ਕਿਸ ਸਟੱਫ ਦੇ ਉੱਪਰ ਤੇ ਕਿਸ ਫੈਬਰਿਕ ਦੇ ਉੱਪਰ ਰੈਡੀ ਕੀਤਾ ਗਾ। ਕਈ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਥ੍ਰੈਡ ਕਾਹਦਾ ਯੂਜ਼ ਕਰਦੇ ਹੋ ਜੀ, ਅਸੀਂ ਉਹ ਵੀ ਕਲੀਅਰ ਕਰਨਾ ਚਾਹੁੰਦੇ ਹਾਂ। ਅਸੀਂ ਜਿੰਨਾ ਵੀ ਥ੍ਰੈਡ ਯੂਜ਼ ਕਰਦੇ ਹਾਂ, ਤੁਸੀਂ ਚੈੱਕ ਕਰ ਸਕਦੇ ਹੋ, ਸਾਰੀਆਂ ਸਾਡੀਆਂ ਜਿਹੜੀਆਂ ਮੋਰ ਦੀਆਂ ਰੀਲਾਂ ਹੀ ਯੂਜ਼ ਕਰਦੇ ਹਾਂ ਜੀ ਅਸੀਂ ਸਾਰਾ ਜਿੰਨਾ ਵੀ ਆ। ਜਿਹੜੀ ਸਾਡੀ ਜਰੀ ਲਗਾਈ ਹੁੰਦੀ ਹੈਗੀ, ਜਿਹੜੀ ਵੀ ਇਹਦੇ ਉੱਪਰ ਅਸੀਂ ਆ ਜਰੀ ਯੂਜ਼ ਕਰਦੇ ਹਾਂ, ਤਿੱਲਾ ਯੂਜ਼ ਕਰਦੇ ਹੈਗੇ, ਇਹ ਅਸੀਂ ਬਾਲਾ ਜੀ ਦਾ ਯੂਜ਼ ਕਰਦੇ ਹਾਂ ਜੀ। ਜਰੀ ਜਿਹੜੀ ਹੁੰਦੀ ਆ ਬਾਲਾ ਜੀ ਦੀ ਲਗਾਈ ਹੁੰਦੀ ਆ, ਫੋਮ ਵੀ ਵਧੀਆ ਲਗਾਈ ਹੁੰਦੀ ਹੈਗੀ, ਇਹਦੇ ਨੀਚੇ ਫੋਮ ਲਗਾ ਕੇ ਸਾਰਾ ਪ੍ਰੋਪਰ ਵਰਕ ਕਰਦੇ ਆ। ਇਹ ਵਾਲੇ ਜਿਹੜੇ ਸੂਟ ਸੀ ਸਾਡੇ ਮਸ਼ੀਨਾਂ ਦੇ ਉੱਪਰ ਹੀ ਲੱਗੇ ਹੋਏ ਸੀ ਜੀ। ਮੈਂ ਸੋਚਿਆ ਚਲੋ ਫਿਰ ਇਹ ਸੂਟ ਉਤਾਰ ਕੇ ਆ ਜਿਹੜੇ ਅਸੀਂ ਕੱਲ੍ਹ ਡਿਸਪੈਚ ਕਰਨੇ ਆ, ਕਿਉਂਕਿ ਫਿਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਣਾ ਸੀਗਾ, ਤੇ ਤਾਂ ਕਰਕੇ ਹੁਣ ਤੁਹਾਡੇ ਨਾਲ ਮਸ਼ੀਨਾਂ ਦੇ ਉੱਪਰ ਲੱਗੇ ਹੋਏ ਦੀ ਵੀਡੀਓ ਬਣਾ ਕੇ ਸ਼ੇਅਰ ਕਰ ਰਹੇ ਹਾਂ ਜੀ। ਫਸਟਲੀ ਤਾਂ ਭੈਣੋ ਪਹਿਲਾਂ ਜਿਹੜਾ ਫਸਟ ਸੂਟ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਲਾਈਕ ਕਰੇਬ ਵਾਂਗੂ ਸਟੱਫ ਹੈਗਾ। ਲਾਈਨਿੰਗ ਦੇ ਵਿੱਚ ਲਾਈਨਿੰਗ ਇਹਦੇ ਨੀਚੇ ਲੱਗੂਗੀ। ਇਹਦੇ ਸਾਰੇ ਸਟੱਫ ਦੇ ਵਿੱਚ ਸ਼ਾਈਨਿੰਗ ਵੀ ਆ ਤੇ ਲਾਈਨਾਂ ਵੀ ਨੇ। ਸਟੱਫ ਬਹੁਤ ਹੀ ਸੋਹਣਾ ਜਿਹਾ ਸਟੱਫ ਹੈਗਾ, ਤੁਸੀਂ ਦੇਖ ਹੀ ਸਕਦੇ ਹੋਗੇ। ਇੱਕ ਵਾਰ ਕੈਮਰੇ 'ਚ ਪਤਾ ਚੱਲ ਹੀ ਰਿਹਾ ਹੈਗਾ ਕਿੰਨਾ ਜ਼ਿਆਦਾ ਸਾਈਨ ਕਰ ਰਿਹਾ ਹੈਗਾ। ਤੇ ਫਿਰ ਇਹਦੇ ਹੁਣ ਆਪਾਂ ਨੇ ਕੀਤਾ ਜੀ ਨੈਕ ਦੇ ਉੱਪਰ ਕੰਮ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਕੱਟ ਵਰਕ ਹੋਇਆ, ਪਰਪਲ ਕਲਰ ਦਾ ਕੱਟ ਵਰਕ ਕੀਤਾ ਹੈਗਾ ਤੇ ਸਿਲਵਰ ਕਲਰ ਦੀ ਜਰੀ ਨਾਲ ਜਿਹੜੇ ਇਹ ਵਾਲੀਆਂ ਪੱਤੀਆਂ ਬਣਾਈਆਂ ਹੋਈਆਂ, ਤੇ ਸਾਰੇ ਨੈਕ ਦੇ ਉੱਪਰ ਜਿਹੜਾ ਆਪਾਂ ਨੇ ਬਹੁਤ ਹੀ ਸੋਹਣੇ ਜਿਹੇ ਫਲਾਵਰ ਲਗਾਏ ਬਣਾਏ ਹੋਏ ਨੇ, ਸੌਰੀ ਫਲਾਵਰ ਬਣਾਏ ਹੋਏ ਨੇ ਜੀ। ਬਹੁਤ ਹੀ ਪਿਆਰੇ ਜਿਹੇ ਮਲਟੀ ਕਲਰ ਦਾ ਫਲਾਵਰ ਆ ਜਿਹੜਾ ਇਹ ਵਾਲੇ ਬਣਾਏ ਹੋਏ ਨੇਗੇ। ਇਹ ਸਟੱਫ ਜਿਹੜਾ ਆਪਾਂ ਨੇ ਆਪਣਾ ਯੂਜ਼ ਕੀਤਾ ਜੀ, ਆਪਣੇ ਸਟੱਫ ਦੇ ਉੱਪਰ ਜਿਹੜਾ ਇਹ ਵਾਲਾ ਵਰਕ ਕੀਤਾ। ਇਹਦੇ ਹਲੇ ਅਸੀਂ ਪੌਂਚੇ ਤੇ ਬਾਹਾਂ ਵਰਕ ਕਰਨੀਆਂ ਨੇ ਜੀ, ਕਿਉਂਕਿ ਪੌਂਚੇ ਤੇ ਬਾਹਾਂ ਘੰਟੇ ਕੁ ਤੱਕ ਵਰਕ ਸਟਾਰਟ ਹੋ ਜੂ, ਰਾਤ ਰਾਤੇ ਰਾਤ 'ਚ ਜਿਹੜਾ ਵਰਕ ਇਹ ਵਾਲਾ ਹੋ ਜੂ। ਸੇਮ ਆਪਾਂ ਐਵੇਂ ਪੌਂਚੇ ਤੇ ਬਾਹਾਂ ਕਸਟਮਰ ਨੂੰ ਜਿਹੜਾ ਵਰਕ ਕਰਕੇ ਸੇਮ ਐਜ਼ it is ਜਮਾ ਬਿਲਕੁਲ ਦੇਵਾਂਗੇ ਜੀ। ਅਗਰ ਕੋਈ ਮੇਰੀ ਭੈਣ ਦੁਪੱਟਾ ਵੀ ਰੈਡੀ ਕਰਵਾਉਣਾ ਚਾਹੁੰਦੇ ਨੇ, ਦੁਪੱਟਾ ਵੀ ਰੈਡੀ ਕਰਵਾ ਸਕਦੇ ਨੇ, ਕਿਉਂਕਿ ਇਹ ਵਾਲੇ ਜਿਹੜੇ ਸੂਟ ਨੇ, ਅਸੀਂ ਤਿੰਨੋਂ ਸੂਟ ਨੇ ਫਿਲਹਾਲ ਵਿਦਆਊਟ ਦੁਪੱਟਾ ਹੀ ਜਿਹੜੇ ਰੈਡੀ ਕੀਤੇ ਨੇ। ਰਹੀ ਗੱਲ ਪ੍ਰਾਈਸ ਦੀ ਜੀ, ਜਿਹੜਾ ਇਹ ਵਾਲੇ ਸੂਟ ਦਾ ਪ੍ਰਾਈਸ ਆਊਗਾ, ਇਹ ਵਾਲੇ ਸੂਟ ਦਾ ਪ੍ਰਾਈਸ ਵਿਦ ਸਟੱਫ ਆ ਜਿਹੜਾ ਪੰਦਰਾਂ ਸੌ ਰੁਪਇਆ ਪ੍ਰਾਈਸ ਰਹੂਗਾ ਜੀ। ਤੁਸੀਂ ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਕੰਮ ਦੀ ਫਿਨਿਸ਼ਿੰਗ ਦਾ ਤੁਹਾਨੂੰ ਪਤਾ ਹੀ ਚੱਲ। ਹਲੇ ਇਹਦੀ ਥ੍ਰੈਡ ਵਗੈਰਾ ਦੀ ਥੋੜ੍ਹੀ ਬਹੁਤੀ ਕਟਿੰਗ ਕਰਨ ਵਾਲੀ ਵੀ ਜਿਹੜੀ ਰਹਿੰਦੀ ਹੈ ਜੀ, ਕਿਉਂਕਿ ਮਸ਼ੀਨਾਂ 'ਚੋਂ ਉਤਾਰ ਕੇ ਫੇਰ ਹੀ ਪ੍ਰੋਪਰ ਆ ਜਿਹੜੀ ਕਟਿੰਗ ਉਹ ਹੁੰਦੀ ਹੁੰਦੀ ਹੈ ਜੀ। ਬਾਕੀ ਤੁਸੀਂ ਸਟੱਫ ਬਾਈ ਚੈੱਕ ਕਰ ਹੀ ਸਕਦੇ ਹੋਗੇ, ਸਟੱਫ ਬਹੁਤ ਹੀ ਸੋਹਣਾ ਜਿਹਾ ਸਟੱਫ ਲਗਾਇਆ ਹੋਇਆ ਹੈਗਾ। ਇਹਨੂੰ ਆਪਾਂ ਪਾਰਟੀ ਵੀਅਰ ਸੂਟ ਆ ਜਿਹੜਾ ਆਪਣਾ ਬਣਾ ਸਕਦੇ ਹਾਂ ਜੀ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਆ, ਸੈਕਿੰਡ ਸੂਟ ਆ ਜਿਹੜਾ ਆਪਣਾ, ਮੇਰਾ ਫੋਨ ਚਾਰਜਰ ਤੇ ਲਗਾ ਦੇ, ਆਹ ਵਾਲਾ ਸੈਕਿੰਡ ਸੂਟ ਆ ਜਿਹੜਾ ਆਪਣਾ, ਇਹ ਵਾਲਾ ਹੈਗਾ ਜੀ ਚਨੂਨ ਦੇ ਉੱਪਰ। ਇਹ ਭੈਣ ਆਪਣੀ ਫੈਬਰਿਕ ਸਾਨੂੰ ਆਪਣਾ ਖੁਦ ਦੇ ਕੇ ਗਏ ਸੀ, ਅਸੀਂ ਉਹਨਾਂ ਨੂੰ ਕੀ ਹੈ ਜਸਟ ਵਰਕ ਕਰਕੇ ਦਿੱਤਾ। ਇਹ ਵਾਲਾ ਜਿਹੜੀ ਮੈਂ ਤੁਹਾਨੂੰ ਪਹਿਲਾਂ ਫੋਟੋ ਦਿਖਾਈ ਸੀ, ਇਹ ਭੈਣ ਨੇ ਸਾਨੂੰ ਫੋਟੋ ਜਿਹੜੀ ਸੈਂਡ ਕੀਤੀ ਸੀ। ਉਹ ਕਹਿੰਦੇ ਅਸੀਂ ਦੀਦੀ ਫੈਬਰਿਕ ਆਪਣਾ ਭੇਜਣਾ, ਵੀ ਤੁਸੀਂ ਸਾਡੇ ਫੈਬਰਿਕ ਤੇ ਵਰਕ ਕਰ ਦੋਗੇ? ਅਸੀਂ ਆਖਿਆ ਬਿਲਕੁਲ ਜੀ, ਅਸੀਂ ਤੁਹਾਡੇ ਫੈਬਰਿਕ ਤੇ ਵਰਕ ਕਰ ਦਾਂਗੇ, ਤੇ ਉਹ ਆਪਣਾ ਫੈਬਰਿਕ ਦੇ ਕੇ ਗਏ ਸੀ। ਹੁਣ ਮੈਥੋਂ ਕਈ ਭੈਣਾਂ ਨੇ ਪੁੱਛਣਾ, ਭੈਣੋ ਵੀ ਇਹ ਤੁਸੀਂ ਕਿਉਂ ਲਗਾਉਂਦੇ ਹੋ? ਇਹ ਵੀਰੇ ਕਲੈਂਪ ਲਗਾਏ ਹੁੰਦੇ ਨੇਗੇ, ਕਿਉਂਕਿ ਨੀਚੇ ਜੇ ਅਸੀਂ ਬਿਨਾਂ ਇਹ ਤੋਂ ਲਗਾਉਂਦੇ ਹਾਂ ਤਾਂ ਕੱਪੜਾ ਫਟਣ ਦਾ ਡਰ ਰਹਿੰਦਾ, ਕਿਉਂਕਿ ਜਦੋਂ ਇਹ ਲਗਾਇਆ ਹੁੰਦਾ ਤਾਂ ਸਾਨੂੰ ਕੱਪੜਾ ਫਟਣ ਦਾ ਕੋਈ ਡਰ ਨਹੀਂ ਹੁੰਦਾ, ਕਿਉਂਕਿ ਇਹਦੇ ਨੀਚੇ ਨਾ ਇੱਕ ਤਰ੍ਹਾਂ ਦੀ ਜਿਵੇਂ ਆਪਾਂ ਕਹਿੰਦੇ ਨੇ ਸਪੋਰਟ ਹੋ ਜਾਂਦੀ ਹੈ ਜੀ। ਇਹਦੇ ਵਿੱਚ ਜਿਹੜਾ ਉਸ ਤੋਂ ਅਗਲਾ ਸੂਟ ਆ ਗਿਆ, ਇਸ ਤੋਂ ਅਗਲਾ ਸੂਟ ਜਿਹੜਾ ਸੇਮ ਹੀ ਸਟੱਫ ਆਪਾਂ ਨੇ ਫਸਟ ਵਾਲਾ ਸਟੱਫ ਦਿਖਾਇਆ ਸੀ ਤੁਹਾਨੂੰ, ਫਸਟ ਤੇ ਦਿਖਾਇਆ ਸੀ, ਉਹ ਵਾਲਾ ਹੈਗਾ ਤੇ ਉਹਦੇ ਉੱਪਰ ਹੀ ਵਰਕ ਕੀਤਾ। ਇਹ ਵੀ ਆਪਣਾ ਸੂਟ ਐਕਸਟਰਾ ਰੈਡੀ ਕੀਤਾ, ਸੇਮ ਪ੍ਰਾਈਜ਼ ਰਹੂਗਾ ਜੀ। ਅਗਰ ਕੋਈ ਮੇਰੀ ਭੈਣ ਦੁਪੱਟਾ ਲੈਣਾ ਚਾਹੁੰਦੀ ਹੈ, ਦੁਪੱਟੇ ਦੇ ਨਾਲ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਵਰਕ ਕਰਵਾਉਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਵਰਕ ਕਰਵਾ ਸਕਦੇ ਹੋ। ਦੁਪੱਟੇ ਦੇ ਜਿਹੜੇ ਚਾਰਜਿਸ ਫਿਰ ਹੋਣਗੇ ਜੀ, ਉਹ ਐਕਸਟਰਾ ਰਹਿਣਗੇ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਮੈਂ ਪ੍ਰਾਈਜ਼ ਮੈਂਸ਼ਨ ਕੀਤਾ ਹੀ ਹੋਇਆ ਜੀ। ਬਾਕੀ ਤੁਸੀਂ ਸਟੱਫ ਵੀਰੇ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸਟੱਫ ਆ। ਇਹਨੂੰ ਈਜ਼ੀਲੀ ਆਪਾਂ ਪਾਰਟੀ ਵੇਅਰ ਸੂਟ ਬਣਾ ਸਕਦੇ ਹਾਂ। ਅਗਰ ਕੋਈ ਮੇਰੀ ਭੈਣ ਕੱਲਾ ਸਟੱਫ ਲੈਣਾ ਚਾਹੁੰਦੇ ਆ, ਕੱਲਾ ਸਟੱਫ ਵੀ ਲੈ ਸਕਦੇ ਆ, ਕਿਉਂਕਿ ਜੇ ਕਿਸੇ ਮੇਰੀ ਭੈਣ ਨੇ ਸੇਮ ਸਟੱਫ ਦੇ ਉੱਪਰ Handwork ਕਰਵਾਉਣਾ, Handwork ਵੀ ਕਰਵਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਆਪਣੇ ਕੋਲ ਆਪਣੇ ਕੋਲ ਕਲਰ ਬਹੁਤ ਨੇਗੇ। ਕਿਉਂਕਿ ਪਹਿਲਾਂ ਜਿਹੜਾ ਆਪਾਂ ਨੇ ਰਾਇਲ ਬਲੂ ਜਾਂ ਕਲਰ ਦਾ ਸੂਟ ਰੈਡੀ ਕੀਤਾ ਸੀ, ਉਹ ਵੀ ਸੇਮ ਸਟੱਫ ਦੇ ਉੱਪਰ ਕੀਤਾ ਸੀ। ਉਹ ਜਿਹੜੀ ਭੈਣ ਦੇ ਕੋਲੇ ਉਹ ਵਾਲਾ ਸੂਟ ਗਿਆ ਗਾ, ਉਹ ਭੈਣ ਨੂੰ ਵਾਲਾ ਫੈਬਰਿਕ ਵੀ ਬਹੁਤ ਪਸੰਦ ਆਇਆ ਐਂਡ ਆਪਣਾ ਡਿਜ਼ਾਈਨ ਵੀ ਉਹ ਵਾਲਾ ਰੈਡੀ ਕੀਤਾ ਹੋਇਆ ਬਹੁਤ ਹੀ ਸੋਹਣਾ ਲੱਗਿਆ। ਤੇ ਬਾਕੀ ਜਿਹੜੇ ਆਪਾਂ ਦੂਜੀ ਮਸ਼ੀਨ ਦੇ ਉੱਪਰ ਕੱਪੜੇ ਲਾਏ ਹੋਏ ਨੇ, ਉਹ ਵੀ ਤੁਹਾਨੂੰ ਜ਼ਰੂਰ ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਉਣੇ ਆ ਜੀ, ਜਿਹੜੇ ਆਪਣੇ ਦੂਜੀ ਮਸ਼ੀਨ ਤੇ ਲਗਾਏ ਹੋਏ ਨੇ। ਇਹ ਆਪਣੀ ਦੂਜੀ ਮਸ਼ੀਨ ਤੇ ਲਗਾਏ ਹੋਏ ਨੇ, ਇਹ ਹਲੇ ਵੀਰੇ ਵਰਕ ਹੋ ਰਹੇ ਨੇ। ਇਹ ਜਦੋਂ ਕੱਲ੍ਹ ਨੂੰ ਕੰਪਲੀਟ ਹੋ ਗਿਆ, ਇਹਦੀ ਵੀ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਇਹਦੇ ਵਿੱਚ ਇਹ ਕਸਟਮਰ ਦੀ ਮੈਜ਼ਰਮੈਂਟ ਦੇ ਅਕੋਰਡਿੰਗ ਜਿਹੜੇ ਰੈਡੀ ਹੋ ਰਹੇ ਨੇ। ਤੁਸੀਂ ਆਪਣੀ ਕੋਈ ਵੀ ਮੈਜ਼ਰਮੈਂਟ ਸੈਂਡ ਕਰਕੇ ਸਾਨੂੰ ਜਿਹੜਾ ਆਪਣਾ ਸਟੱਫ ਭੇਜ ਕੇ ਵੀ ਜਾਂ ਸਾਡੇ ਕੋਲ ਸਟੱਫ ਲੈ ਕੇ ਵੀ ਵਰਕ ਕਰਵਾ ਸਕਦੇ ਹੋ, ਕਿਉਂਕਿ ਇਹ ਆਪਣੇ ਜਿਹੜੇ ਰੈਡੀ ਕੀਤੇ ਆ ਪਸ਼ਮੀਨਾ ਸਟੱਫ ਦੇ ਉੱਪਰ ਰੈਡੀ ਕੀਤੇ, ਬਹੁਤ ਹੀ ਸੋਹਣਾ ਸਟੱਫ ਆ। ਇੱਕ ਇਹਦੇ ਵਿੱਚ ਆਪਾਂ ਨੇ ਗ੍ਰੇ ਕਲਰ ਰੈਡੀ ਕੀਤਾ, ਕਿਉਂਕਿ ਇਹ ਜਦੋਂ ਕੰਪਲੀਟ ਹੋ ਗਿਆ, ਇਹਦੀ ਸਾਰੀ ਜਿਹੜੀ ਲੁੱਕ ਆਪਾਂ ਤੁਹਾਨੂੰ ਫੁੱਲ ਲੁੱਕ ਫਿਰ ਉਦੋਂ ਦਿਖਾਵਾਂਗੇ ਜੀ। ਫਿਲਹਾਲ ਜਿਹੜੇ ਆਪਣੇ ਉਹ ਵਾਲੇ ਲਾਸਟ ਵਾਲੇ ਤਿੰਨ ਸੂਟ ਤੁਹਾਨੂੰ ਦਿਖਾਏ ਸੀ, ਉਹ ਤਿੰਨੋਂ ਸੂਟ ਆ ਜਿਹੜੇ ਆਪਣੇ ਰੈਡੀ ਟੂ ਡਿਸਪੈਚ ਨੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਮੈਂ ਉੱਪਰ ਜਿਹੜਾ ਨੰਬਰ ਮੈਂਸ਼ਨ ਕਰ ਦਾਂਗੀ ਜੀ, ਨੰਬਰ ਮੈਂ ਮੈਂਸ਼ਨ ਕਰ ਹੀ ਦੇਵਾਂਗੀ। ਨੰਬਰ ਜਿਹੜਾ ਰਹੂਗਾ ਆਪਣਾ ਨੌਂ ਅੱਠ ਪੰਜ ਪੰਜ ਚਾਰ ਛੇ ਦੋ ਦੋ ਤਿੰਨ ਇੱਕ ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਇਕੱਤੀ ਵਾਲਾ ਨੰਬਰ ਮੈਂ ਮੈਂਸ਼ਨ ਕਰ ਹੀ ਦੇਵਾਂਗੀ, ਉਹਦੇ ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬਾਕੀ ਜਿਹੜਾ ਡਿਜ਼ਾਈਨ ਤੁਹਾਨੂੰ ਆਪਾਂ ਨੇ ਉਹ ਲਾਸਟ ਵਾਲੀ ਮਸ਼ੀਨ ਤੇ ਲੱਗਿਆ ਹੋਇਆ ਸੀ ਦਿਖਾਇਆ ਸੀ, ਉਹ ਡਿਜ਼ਾਈਨ ਨੂੰ ਅਗਰ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ, ਕਿਸੇ ਹੋਰ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਜਾਂ ਆਪਣਾ ਸਟੱਫ ਭੇਜ ਕੇ ਤੁਸੀਂ ਸੇਮ ਕਰਵਾਉਣਾ ਚਾਹੁੰਦੇ ਹੋ, ਜਾਂ ਕਿਸੇ ਮੇਰੀ ਭੈਣ ਕੋਲ ਆਪਣਾ ਦੁਪੱਟਾ ਪਿਆ, ਉਹ ਦੁਪੱਟੇ ਦੇ ਨਾਲ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਨੇ, ਤਾਂ ਉਹ ਸਾਨੂੰ ਆਪਣਾ ਦੁਪੱਟਾ ਭੇਜ ਕੇ ਵੀ ਸਾਡੇ ਕੋਲੋਂ ਜਿਹੜਾ ਸੇਮ ਸੂਟ ਰੈਡੀ ਕਰਵਾ ਸਕਦੇ ਆ ਜੀ। ਇੱਕ ਮਿੰਟ ਰੋਕੀ ਰਵੀ, ਕਿੰਨੇ ਮਿੰਟ? ਹਾਂਜੀ, ਇੱਕ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਜਿਹੜੀ ਤੁਸੀਂ ਅੱਜ ਵੀਡੀਓ ਅਪਲੋਡ ਕਰਦੇ ਹੁੰਦੇ ਵੀ ਉਹਦੇ ਵਿੱਚ ਥੋੜ੍ਹਾ ਜਿਹਾ ਐਵੇਂ ਮੈਂਸ਼ਨ ਕਰ ਦਿਆ ਕਰੋ ਵੀ ਅਗਲਾ ਫਰੇਮ ਕਿਹੜੇ ਸੂਟ ਦਾ ਲੱਗੂ। ਹੁਣ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਜਿਹੜਾ ਸਾਡਾ ਅਗਲਾ ਫਰੇਮ ਲੱਗੂਗਾ, ਅਗਲਾ ਫਰੇਮ ਸਾਡਾ ਇਹ ਵਾਲੇ ਸੂਟ ਦਾ ਲੱਗੂਗਾ ਜੀ। ਤੁਸੀਂ ਆਪਣਾ ਸਟੱਫ ਭੇਜ ਕੇ, ਆਪਣਾ ਕਲਰ ਭੇਜ ਕੇ, ਕੋਈ ਵੀ ਆਪਣਾ ਕਲਰ ਸਿਲੈਕਟ ਕਰਕੇ, ਫੈਬਰਿਕ ਸਿਲੈਕਟ ਕਰਕੇ ਜਿਹੜਾ ਇਹ ਵਾਲਾ ਵਰਕ ਕਰਵਾ ਸਕਦੇ ਹੋਗੇ, ਕਿਉਂਕਿ ਜਿਹੜਾ ਅਸੀਂ ਅਗਲੇ ਸੂਟ ਵਰਕ ਕਰਨੇ ਆ ਹੁਣ ਥੋੜੇ ਟਾਈਮ ਤੱਕ ਹੀ ਕਰਨੇ ਆ, ਉਹ ਇਹ ਵਾਲੇ ਕਰਨੇ ਆ। ਬਾਕੀ ਬਈ ਮੇਰੇ ਵੀਰੇ ਮੇਰਾ WhatsApp group ਆ ਜਿਹੜਾ ਬਣਿਆ ਹੋਇਆ ਹੈਗਾ, ਤੁਸੀਂ ਸਾਡੇ WhatsApp group ਨੂੰ ਜੁਆਇਨ ਕਰਕੇ ਕੀ ਆ ਜੁਆਇਨ ਕਰ ਸਕਦੇ ਹੋਗੇ, ਕਿਉਂਕਿ ਉਹਦੇ ਵਿੱਚ ਜਿਹੜਾ ਵੀ ਅਸੀਂ ਨਿਊ ਡਿਜ਼ਾਈਨ ਰੈਡੀ ਕਰਨਾ ਹੁੰਦਾ ਉਹ ਵੀ ਅਸੀਂ ਪੋਸਟਿੰਗ ਉਹਦੇ ਵਿੱਚ ਕਰ ਦਿੰਦੇ ਹਾਂ। ਕਈ ਮੇਰੀਆਂ ਭੈਣਾਂ ਰੀਸੇਲਰ ਜਾਂ ਬੁਟੀਕ ਵਾਲੀਆਂ ਸਾਡੀ ਵੀਡੀਓ ਦੇਖਦੇ ਹੋਣੇ ਤਾਂ ਉਹਨਾਂ ਨੂੰ ਆਪਣੇ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਪਰ ਅਪਡੇਟ ਕਰਨ ਲਈ ਫੋਟੋਜ਼ ਚਾਹੀਦੀਆਂ ਹੁੰਦੀਆਂ ਨੇ ਜੀ। ਉਹ ਜਿੰਨੀਆਂ ਵੀ ਫੋਟੋਜ਼ ਵਗੈਰਾ ਹੁੰਦੀਆਂ ਨੇ, ਜੋ ਵੀ ਆਪਣੇ ਮਸ਼ੀਨ ਦੇ ਉੱਪਰ ਸੂਟ ਪ੍ਰੋਸੈਸਿੰਗ 'ਚ ਹੁੰਦੇ ਨੇ, ਵੀਡੀਓ ਵਗੈਰਾ ਬਣਾ ਕੇ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਅਸੀਂ ਉਸ ਗਰੁੱਪ ਦੇ ਵਿੱਚ ਜਿਹੜੇ ਅਪਡੇਟ ਕਰਦੇ ਹਾਂ ਜੀ। ਕਿਉਂਕਿ ਜੇ ਕੋਈ ਮੇਰੀ ਭੈਣ ਇੰਟਰਸਟਡ ਆ ਤਾਂ ਉਹ ਆਪਣਾ ਨਾਮ ਐਂਡ ਸਿਟੀ ਦੱਸ ਕੇ ਜਿਹੜਾ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਆ। ਬਾਕੀ ਵੀਰੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਜੋ ਆਪਾਂ ਨੇ ਸੂਟ ਦਿਖਾਇਆ ਉਹ ਆਪਣੇ ਰੈਡੀ ਟੂ ਡਿਸਪੈਚ ਆ। ਬਾਕੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਮੈਂਸ਼ਨ ਕੀਤਾ, ਤੁਸੀਂ ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ ਜਾਂ ਆਪਣੀ ਪਸੰਦ ਦਾ ਕੋਈ ਵੀ ਕਲਰ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਸਾਰਾ ਕੰਮ ਆ ਜਿਹੜਾ ਅਸੀਂ ਆਪ ਖੁਦ ਕਰਦੇ ਹਾਂ ਜੀ, ਖੁਦ ਰੈਡੀ ਕਰਦੇ ਹਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਹੁਣ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ ਜੀ, ਮੇਰੀਆਂ ਭੈਣਾਂ ਤੱਕ ਵੱਧ ਤੋਂ ਵੱਧ ਜ਼ਰੂਰ ਪਹੁੰਚਾਉਣਾ ਸ਼ੇਅਰ ਕਰਕੇ, ਐਂਡ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਸੌਰੀ, ਕਮੈਂਟ ਤਾਂ ਆਪਣੇ ਆਫ ਕੀਤੇ ਹੁੰਦੇ ਕਈ ਰੀਜਨਾਂ ਕਰਕੇ ਜੀ। ਕਮੈਂਟ ਦੀ ਜਗ੍ਹਾ ਤੇ ਹਾਈਪ ਹੁੰਦਾ, ਸਾਈਡ ਤੇ ਹਾਈਪ ਵਾਲਾ ਬਟਨ ਹੁੰਦਾ, ਉਹਨੂੰ ਜ਼ਰੂਰ ਟੱਚ ਕਰ ਦਿਆ ਕਰੋ ਜੀ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਭੈਣਾਂ ਕੋਲ ਵੀਡੀਓ ਦੇਖ ਕੇ ਵੀ ਨਾ ਛੱਡਿਆ ਕਰੋ, ਚੈਨਲ ਨੂੰ SUBSCRIBE ਵੀ ਕਰ ਲਿਆ ਕਰੋ ਜੀ। ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਆਰਟੀਕਲ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।